ਆਪਣੇ ਘਰ ਜਦੋਂ ਵੀ ਕੋਈ ਸਾਧੂ ਜਾਂ ਮੰਗਣ ਵਾਲਾ ਆਏ, ਇਹ ਚੀਜ਼ ਕਦੀ ਨਹੀਂ ਦਾਨ ਕਰਨੀ, ਨਹੀਂ ਤੇ ਘਰ ਦੀਆਂ ਬਰਕਤਾਂ ਉੱਡ ਜਾਣਗੀਆਂ। ਗੱਡੀ ਤੇ ਘਰ ਬੈਠੇ ਦਾਨ ਕਰਨ ਵਾਲੇ ਸਾਵਧਾਨ ਹੋ ਜਾਓ। ਆਪਾਂ ਇਹਨਾਂ ਬੇਨਤੀਆਂ ਨੂੰ ਸਾਂਝਾ ਕਰਾਂਗੇ। The Gyan T V channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਜਦੋਂ ਵੀ ਸਾਡੇ ਘਰ ਕੋਈ ਮੰਗਣ ਵਾਲਾ ਆਏ ਜਾਂ ਕੋਈ ਸਾਧੂ ਆਏ ਤੇ ਸਾਧ ਸੰਗਤ ਅਸੀਂ ਕੀ ਕਰਦੇ ਹਾਂ? ਸਾਡਾ ਸੁਭਾਅ ਹੈ, ਆਮ ਦੁਨਿਆਵੀ ਤੌਰ ਤੇ ਆਪਾਂ ਸਾਰੇ ਵੇਖਦੇ ਹਾਂ ਤੇ ਸਾਧ ਸੰਗਤ ਉਹਨਾਂ ਨੂੰ ਆਪਾਂ ਨਸੀਹਤ ਦੇਣੀਆਂ ਸ਼ੁਰੂ ਕਰ ਦਿੰਦੇ ਹਾਂ। ਕੋਈ ਬੰਦਗੀ ਵਾਲਾ ਵੀ ਆ ਜਾਂਦਾ, ਕੋਈ ਵੈਸੇ ਭੁੱਲਿਆ ਭਟਕਿਆ ਵੀ ਆ ਜਾਂਦਾ, ਕੋਈ ਢਿੱਡ ਦੀ ਭੁੱਖ ਦਾ ਮਾਰਾ ਆ ਜਾਂਦਾ। ਵੈਸੇ ਢਿੱਡ ਦੀ ਭੁੱਖ ਵਾਲੇ ਘੱਟ ਤੇ ਆਮ ਮਾੜੀ ਨੀਤ ਵਾਲੇ ਬਹੁਤ ਆਉਂਦੇ ਨੇ। ਜਿਵੇਂ ਆਪਾਂ ਵੇਖਦੇ ਹਾਂ ਵੀ ਲੋਕਾਂ ਨੂੰ ਠੱਗਣ ਵਾਲੇ, ਕਹਿਣ ਵਾਲੇ ਕਿ ਆਹ ਦੇ ਦਿਓ ਜੀ, ਆਹ ਦੇ ਦਿਓ, ਸਾਧ ਸੰਗਤ ਆਹ ਚਾਹੀਦਾ ਹੈ, ਤੇ ਬਹੁਤ ਕੁਝ ਜਿਹੜਾ ਹੈ ਉਹ ਕਰਨ ਵਾਲੇ ਸਾਡੇ ਕੋਲ ਆਉਂਦੇ ਨੇ ਘਰਾਂ ਦੇ ਵਿੱਚ, ਆਪਾਂ ਉਹਨੂੰ ਵੇਖਦੇ ਹਾਂ। ਪਰ ਮੇਰੇ ਪਾਤਸ਼ਾਹ ਇਹ ਕਹਿੰਦੇ ਨੇ, ਜੇ ਕੋਈ ਤੇਰੇ ਦਰ ਤੇ ਚੱਲ ਕੇ ਆ ਗਿਆ, ਉਹਨੂੰ ਚੀਜ਼ਾਂ ਦੇਣ ਦੀ ਬਜਾਏ ਤਾਂ ਉਹਨੂੰ ਤਨ ਦੀ ਭੁੱਖ ਉਹਦੀ ਜ਼ਰੂਰ ਮਿਟਾਈ, ਉਹਨੂੰ ਪ੍ਰਸ਼ਾਦਾ ਪਾਣੀ ਜ਼ਰੂਰ ਛਕਾਈ। ਸਾਧੂ ਸੰਗਤ ਜਿਹੜੇ ਆਉਂਦੇ ਨੇ ਨਾ, ਉਹਨਾਂ ਨਾਲ ਸੰਗਤ ਕਰੋ ਗੁਰੂ ਦੀ। ਹੋ ਸਕਦਾ ਕੋਈ ਭੁੱਲਿਆ ਭਟਕਿਆ ਇੱਦਾਂ ਦੇ ਰਾਹ ਤੇ ਤੁਰ ਗਿਆ ਹੋਵੇ, ਉਹਨੂੰ ਸਹੀ ਰਾਹ ਤੇ ਲਿਆਉਣ ਲਈ ਕੋਸ਼ਿਸ਼ ਕੀਤੀ ਜਾਵੇ, ਨਾ ਕਿ ਉਹਨੂੰ ਨਸੀਹਤ ਦਿੱਤੀਆਂ ਜਾਣ। ਉਹ ਢਿੱਡੋਂ ਭੁੱਖਾ ਹੋਵੇ ਤੇ ਅਸੀਂ ਉਹਨੂੰ ਨਸੀਹਤਾਂ ਦੇਈ ਜਾਈਏ, ਅਸੀਂ ਉਹਨੂੰ ਕਹੀ ਜਾਈਏ ਕਿ ਭਾਈ ਤੂੰ ਐਂ ਕਰਿਆ ਕਰ, ਤੂੰ ਮਿਹਨਤ ਕਰਿਆ ਕਰ। ਸਾਧ ਸੰਗਤ ਪਹਿਲਾਂ ਉਹਦੇ ਤਨ ਦੀ ਭੁੱਖ ਹੈ ਨਾ ਜਿਹੜੀ, ਉਹ ਮਿਟਾਓ, ਬਾਅਦ 'ਚ ਉਹਨੂੰ ਉਪਦੇਸ਼ ਦਿਓ। ਜੇ ਹੁਣ ਸਾਨੂੰ ਭੁੱਖ ਲੱਗੀ ਹੋਵੇ, ਸਾਨੂੰ ਕਹੇ ਪਹਿਲਾਂ ਕੰਮ ਕਰ ਤੂੰ, ਫੇਰ ਆਪਾਂ ਦੇਖਾਂਗੇ, ਇੱਦਾਂ ਗੱਲ ਨਹੀਂ ਨਾ ਬਣਨੀ। ਸਾਧ ਸੰਗਤ ਇਹ ਗੱਲ ਯਾਦ ਰੱਖਿਓ ਵੀ ਸਾਡੇ ਘਰ ਕੋਈ ਮੰਗਣ ਵਾਲਾ ਆਏ ਤਾਂ ਉਹਨੂੰ ਚੀਜ਼ਾਂ ਦੇਣ ਦੀ ਬਜਾਏ, ਉਹਨੂੰ ਨਸੀਹਤਾਂ ਦੇਣ ਦੀ ਬਜਾਏ ਉਹਨੂੰ ਪਹਿਲਾਂ ਪ੍ਰਸ਼ਾਦਾ ਛਕਾਈਏ ਤੇ ਬਾਅਦ ਵਿੱਚ ਫਿਰ ਉਹਦੇ ਨਾਲ ਗੱਲ ਕਰੀਏ। ਘਰ ਮੰਗਣ ਆਏ ਸਾਧੂ ਜਾਂ ਫਿਰ ਮੰਗਣ ਵਾਲੇ ਨੂੰ ਇਹ ਚੀਜ਼ਾਂ ਦਾਨ ਨਾ ਕਰੋ ਕਦੀ ਵੀ। ਕਿਹੜੀਆਂ ਚੀਜ਼ਾਂ? ਜੇ ਕੋਈ ਸਾਧੂ ਸੰਤ ਮਹਾਂਪੁਰਸ਼ ਹੈ, ਉਹਨੂੰ ਚੀਜ਼ਾਂ ਦੇ ਕੇ ਰਿਝਾਉਣ ਦੀ ਕੋਸ਼ਿਸ਼ ਨਾ ਕਰੋ, ਉਹ ਤੋਂ ਚੀਜ਼ਾਂ ਦੇ ਕੇ ਉਪਦੇਸ਼ ਲੈਣ ਦੀ, ਉਹਦੀ ਸਿੰਪਥੀ ਲੈਣ ਦੀ। ਜੇ ਲੈਣਾ ਤਾਂ ਕੋਈ ਚੱਜ ਦਾ ਉਪਦੇਸ਼ ਲਈਏ, ਕੋਈ ਨਾਮ ਬਾਣੀ ਦੀ ਗੱਲ, ਕੋਈ ਗੁਰੂ ਦੇ ਘਰ ਦੀ ਗੱਲ, ਕੋਈ ਸੇਵਾ ਸਿਮਰਨ ਦੀ ਗੱਲ ਕਿ ਬਾਬਾ ਸਾਨੂੰ ਆਹ ਦੇ ਕੇ ਜਾ, ਇਹ ਚੀਜ਼ ਦੀ ਜ਼ਰੂਰਤ ਹੈ, ਨਾ ਕਿ ਉਹਨੂੰ ਆਪਣੀਆਂ ਚੀਜ਼ਾਂ ਦੇਣੀਆਂ ਸ਼ੁਰੂ ਕਰ ਦਿਓ ਜੀ, ਆਹ ਲੈ ਜਾਓ ਜੀ, ਆਹ। ਜਿਹੜਾ ਆਪਾਂ ਵੇਖਦੇ ਨਾ ਆਮ ਗੱਡੀਆਂ 'ਚ ਬੈਠੇ ਆਪਾਂ, ਕੋਈ ਸਾਡੇ ਕੋਲ ਮੰਗਤੇ ਆਉਂਦੇ ਨੇ, ਉਹਨਾਂ ਨੂੰ ਆਪਾਂ ਦੇ ਦਿੰਦੇ ਹਾਂ ਪੈਸੇ, ਕੋਈ ਪੰਜਾਹ ਦੇ ਦਿੰਦਾ, ਕੋਈ ਸੌ ਦੇ। ਮੈਂ ਤਾਂ ਇੱਥੋਂ ਤੱਕ ਦੇਖਿਆ, ਇੱਕ ਕੋਲੇ ਖੁੱਲ੍ਹੇ ਨਹੀਂ ਸੀ ਹੈਗਾ, ਉਹ ਕਹਿੰਦਾ ਚੱਲ ਦੋ ਸੌ ਹੀ ਲੈ ਜਾ ਤੂੰ, ਦੋ ਸੌ ਦਾ ਨੋਟ ਲੈ ਜਾ। ਸਾਧ ਸੰਗਤ ਪੈਸੇ ਨਾ ਦਿਓ, ਜੇ ਉਹਦੀ ਜ਼ਰੂਰਤ ਹੈ ਨਾ ਕੋਈ, ਉਹਨੂੰ ਜ਼ਰੂਰਤ ਉਹਦੀ ਪੂਰੀ ਕਰੋ। ਕੱਪੜਾ ਲੀੜਾ ਲੈ ਦਿਓ, ਕੋਈ ਜੁੱਤੀ ਜੋੜਾ ਲੈ ਦਿਓ, ਕੋਈ ਉਹਨੂੰ ਪੇਟ ਭਰ ਖਾਣਾ ਜਿਹੜਾ ਹੈ ਉਹ ਲੈ ਦਿਓ ਸਾਧ ਸੰਗਤ, ਜਾਂ ਫਿਰ ਉਦੋਂ ਘਰ ਦਾ ਰਾਸ਼ਨ ਲੈ ਦਿਓ, ਕਿੱਲੋ ਦੁੱਧ ਹੀ ਲੈ ਦਿਓ, ਚਲ ਜੇ ਮਿੱਠਾ ਪੱਤੀ ਲੈ ਦਿਓ, ਕੁਛ ਵੀ ਚਲੋ ਕਰ ਲਓ। ਆਪਾਂ ਉਹਦੀ ਕੋਈ ਤਨ ਦੀ ਭੁੱਖ ਮਿਟਾਉਣ ਦੀ ਉਹਦੀ ਕੋਈ ਐਸੀ ਕੋਸ਼ਿਸ਼ ਕਰੀਏ ਤਾਂ ਜੋ ਆਪਾਂ ਉਹਦੇ ਕੋਈ ਕੰਮ ਆ ਸਕੀਏ। ਕੋਈ ਇਹ ਨਾ ਹੋਵੇ ਵੀ ਆਪਾਂ ਕੋਈ ਆਪਣੇ ਪੈਸੇ ਨੂੰ ਵੀ ਵਿਅਰਥ ਕਰੀਏ ਤੇ ਆਪਾਂ ਨਾ ਵੀ ਦੇਈਏ। ਮੈਂ ਕਹਿੰਦਾ ਵੀ ਜਿਵੇਂ ਤੁਹਾਡਾ ਮਨ ਕਰਦਾ ਉਵੇਂ ਇਸ ਚੀਜ਼ ਨੂੰ ਤੁਸੀਂ ਸਮਝ ਸਕਦੇ ਹੋ, ਪਰ ਇੱਥੇ ਇੱਕ ਬੇਨਤੀ ਮੈਂ ਆਪ ਜੀ ਨਾਲ ਤਾਂ ਕਰਕੇ ਸਾਂਝੀ ਕਰਦਾ ਵੀ ਘਰੋਂ ਜੇ ਕੋਈ ਸਾਡੇ ਆਇਆ ਨਾ ਘਰ ਚੱਲ ਕੇ, ਤਾਂ ਉਹਨੂੰ ਪ੍ਰਸ਼ਾਦਾ ਛਕੇ ਬਿਨਾਂ ਨਾ ਜਾਣ ਦਿਓ, ਪ੍ਰਸ਼ਾਦਾ ਜ਼ਰੂਰ ਛਕਾ ਕੇ ਤੋਰਿਓ। ਪੇਖ ਨਿਕਟ ਕਰ ਸੇਵਾ ਸਤਿਗੁਰ ਹਰ ਕੀਰਤਨ ਹੀ ਤ੍ਰਿਪਤਾਵੈ। ਸਤਿਗੁਰ ਕਹਿੰਦੇ ਜਿਹੜਾ ਕੋਈ ਨੇੜੇ ਆ ਗਿਆ ਉਹਨੂੰ ਵੇਖਦਾ, ਉਹਦੀ ਸੇਵਾ ਕਰ, ਭਾਵਨਾ ਨਾਲ ਉਹਦਾ ਆਦਰ ਕਰ, ਤੇ ਇਹ ਗੱਲ ਯਾਦ ਰੱਖੀ ਉਹਨੂੰ ਉਹਦੇ ਵਿੱਚ ਇੱਕ ਰੱਬੀ ਰੂਹ ਜਾਣ ਕੇ ਉਹਦੀ ਸੇਵਾ ਕਰ। ਹਰ ਕੀਰਤਨ ਹੀ ਤ੍ਰਿਪਤਾਵੈ। ਤੇ ਗੁਰੂ ਕੇ ਸ਼ਬਦ, ਗੁਰੂ ਕੀ ਬਾਣੀ ਜਾਂ ਫਿਰ ਗੁਰੂ ਕੀ ਸਿੱਖਿਆ ਦੇ ਵਿੱਚ ਤੂੰ ਫੇਰ ਹੀ ਤ੍ਰਿਪਤ ਆ ਸਕਦਾ ਹੈ। ਆਪਾਂ ਕਹਿੰਦੇ ਵੀ ਤ੍ਰਿਪਤ ਹੋ ਗਿਆ ਮੈਂ ਤੇ ਹੁਣ, ਫੇਰ ਹੀ ਤੂੰ ਤੇਰਾ ਮਨ ਤ੍ਰਿਪਤ ਹੋਏਗਾ ਜਦੋਂ ਤੂੰ ਇਹਨਾਂ ਚੀਜ਼ਾਂ ਦਾ ਧਿਆਨ ਰੱਖੇਂਗਾ। ਸਾਧ ਸੰਗਤ, ਇਹ ਬਹੁਤ ਵੱਡੀਆਂ ਚੀਜ਼ਾਂ ਨੇ, ਇਹਨਾਂ ਨੂੰ ਸਮਝਣ ਵਾਸਤੇ ਬਹੁਤ ਵੱਡੀ ਜਿਹੜੀ ਹੈ ਉਹ ਇੱਕ ਗੁਰੂ ਕੀ ਮਹਿਮਾ ਚਾਹੀਦੀ ਹੈ, ਬਹੁਤ ਵੱਡੀ ਚੀਜ਼ਾਂ। ਇਸ ਕਰਕੇ ਗੁਰੂ ਦੀ ਸੇਵਾ ਕਰਕੇ ਪਰਮਾਤਮਾ ਦੀ ਸਿਫਤ ਸਲਾਹ ਵਿੱਚ ਬੰਦਾ ਬੰਦਾ ਜਿਹੜਾ ਨਾ ਉਹ ਪ੍ਰਸੰਨ ਰਹਿ ਸਕਦਾ ਹੈ। ਇਹ ਚੀਜ਼ ਨੂੰ ਯਾਦ ਰੱਖਿਓ, ਆਪਾਂ ਇਹਨਾਂ ਚੀਜ਼ਾਂ ਨੂੰ ਫੋਲੋ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।